ਹਾਂਜੀ ਦੋਸਤੋ ਸ਼ਹੀਦ ਸ਼ਾਮ ਸਿੰਘ ਅਟਾਰੀ ਜਾਣ ਦੇ ਬਹੁਤ ਦੀ ਗਿਣਤੀ ਦੇ ਵਿੱਚ ਟਰਾਲੇ ਤੇ ਹੈ ਜੀ ਤੇ ਐ ਸਾਈਡ ਦੇਖ ਸਕਦੇ ਆ ਤੂੰ ਹੀ ਬਈ ਕੱਲੇ ਕੱਲੇ ਬੰਦੇ ਦਾ ਨਾਮ ਲਈਏ ਤਾਂ ਗੱਲ ਭਾਈ ਜੀ ਬੜੀ ਦੂਰ ਤੱਕ ਜਾਣੀ ਆ ਵੀਡੀਓ ਵੀ ਲੰਮੀ ਹੋ ਜਾਣੀ ਆ ਫਿਰ ਤੁਸੀਂ ਆਖਣਾ ਆਪਣੀਆਂ ਮਰ ਜਾਂਦਾ ਬਈ ਜੀ ਭਰਾਵਾਂ ਦੀ ਵੀ ਸੁਣ ਲਗੇ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵੈਰੀ ਕੀਤੇ ਹਾਂਜੀ ਸਾਬ ਜੀ ਜੋ ਥੋੜੀ ਜੀ ਜਾਣਕਾਰੀ ਫੌਜਾਂ ਤਿਆਰ-ਬਰ ਤਿਆਰ ਹੋ ਰਹੀਆਂ ਜੀ ਕੱਲ ਵੀ ਕਾਫੀ ਸਮਾਂ ਤੁਸੀਂ ਉੱਥੇ ਸੇਵਾ ਨਿਭਾਈ ਜੀ ਤੇ ਹੁਣ ਸਵੇਰ ਦਾ ਸਮਾਂ ਹੋ ਚੁੱਕਾ ਹੈ ਜੀ ਕਿ ਕਿੰਨਾ ਸਮਾਂ ਹੋ ਚੁੱਕਾ ਹੈ ਤੇ ਕੀ ਤਿਆਰੀਆਂ ਨੇ ਹੁਣ ਫੌਜਾਂ ਨੂੰ ਕਦੋਂ ਜਾਵਾ-ਛਾਵਾ ਸ਼ਕਲੀਆਂ ਸਟੇਜ ਦੀਆਂ ਤਿਆਰੀਆਂ ਕਰਵਾ ਰਿਆ ਜੀ ਹੁਣ ਬਸ ਸਨਾਨ ਪੱਤਾ ਕਰ ਲਿਆ ਜਾਵਾ-ਛਾਵਾ ਸ਼ਕਲੀਆਂ ਤੇ ਫਿਰ ਇਸ ਤੋਂ ਮਗਰੋਂ ਰਣਨੀਤੀ ਬਣਾਉਗਾ ਫਿਰ ਅਗਲੇ ਬਾਡਰਾਂ ਨੂੰ ਫਿਰ ਵਦਨਾ ਅੱਜ ਫੌਜਾਂ ਨੇ ਤੇ ਬਾਕੀ ਸਰਕਾਰ ਨਾਲ ਰਾਤ ਮੀਟਿੰਗ ਹੋਈ ਆ ਤੇ 10-11 ਵਜੇ ਤੇ ਕਾਫੀ ਸਮੇਂ ਦਾ ਚੱਲਦੀ ਰਹੀ ਆ ਤੇ ਅੱਜ ਹੁਣ ਪਤਾ ਲੱਗੂ ਵੀ ਮੀਟਿੰਗ ਦੇ ਵਿੱਚੋਂ ਕੀ ਨਿਕਲਿਆ ਤੇ ਅਗਲੇ ਪਾਸੇ ਜਿਹੜੇ ਕਿਸਾਨ ਆ ਜਿਹੜੀ ਰਣਨੀਤੀ ਕੀ ਬਣਾਉਂਦੇ ਆ ਸਾਰਿਆਂ ਨੂੰ ਕਿਸਾਨਾਂ ਨੂੰ ਬੇਨਤੀ ਆ ਪਿਛਨਾਨ ਪਾਣੀ ਕਰੋ ਤੇ ਮੁੜ ਕੇ ਉਸ ਤੋਂ ਮਗਰੋਂ ਬਾਰਡਰ ਵਾਲ ਨੂੰ ਗੜੀ ਚੱਲਦੀ ਬਿਲਕੁਲ ਜੀ ਬਿਲਕੁਲ ਸਹੀ ਗੱਲ ਜੀ ਤੇ ਨਾਲ ਸਾਡੇ ਇਕਾਈ ਪ੍ਰਧਾਨ ਜੀ ਵੀ ਤੁਹਾਨੂੰ ਥੋੜੀ ਜੀ ਜਾਣਕਾਰੀ ਦੇਣਗੇ ਜਗਜੀਤ ਸਿੰਘ ਬੱਬੂ ਸਾਬ ਜੀ ਦਿਓ ਥੋੜਾ ਜਿਹਾ ਵਿਚਾਰ ਵਟਾਂਦਰਾ ਕਰੋ ਨਾਲ ਪਿੱਛੇ ਦੀ ਸਾਈਡ ਲਾ ਲ ਪ੍ਰੀਜੇਂਗਾ ਲੱਭਾ ਪ੍ਰਾ ਸਾਡਾ ਬੈਠੇ ਨੇ ਨਾਲ ਸਦੌਰਗੇ ਪਰਿਵਾਰ ਤੇ ਨਾਲ ਸਾਡੇ ਬਰਵਾਲਾ ਬਰਵਾਲੇ ਆਲੇ ਜੋਧੇ ਆਓ ਵੇਖੋ ਭਗਤ ਸਿੰਘ ਰੇ ਗੁਬ ਪਾਇਆ ਵਿੱਚ ਪਿੰਡ ਦੇ ਵਿੱਚ ਮੋੜਿਆ ਪੰਨਾ ਮੋੜਿਆ ਪੰਨਾ ਖੋਲਣ ਵਾਲੇ ਜੋਧੇ ਅੱਜ ਇਹ ਜੀਲ ਸਾਉ ਸਿੰਘ 43 ਜੋਂ ਵੱਲੋਂ ਜਿਹੜੀਆਂ ਸੰਗਤਾਂ ਦੇ ਡੜ ਕੇ ਬੈਠੀਆਂ ਵਾ ਸਰਾਲਿਆਂ ਦੇ ਵਿੱਚ ਚਾਹ ਪਾਣੀ ਪੀ ਰਹੀਆਂ ਵਾ ਇਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਉਹ ਤਿਆਰ ਹੋਊਗੀ ਕਿੱਦਾਂ ਅੱਜ ਫਿਰ ਜਾਣਾ ਬਾਰਡਰ ਨੂੰ ਜਾਣਾ ਜਿਹੜੇ ਪੈਰੀਗੇਟ ਕਿੱਦਾਂ ਤੋੜਨੇ ਆ ਰਾਤ ਵਾਲ ਜਿਹੜੀ ਮੀਟਿੰਗ ਹੀ ਕਿਸਾਨਾਂ ਦੀ ਤੇ ਸਰਕਾਰ ਦੀ ਆਪਸ ਵਿੱਚ ਜੋ ਚੱਲ ਰਹੀ ਸੀ ਉਹਦੀ ਵੇਟ ਕਰ ਰਹੇ ਆ ਖਬਰ ਜਿਹੜੀ ਕੋਈ ਚੰਗੀ ਨਿਕਲ ਕੇ ਆਈ ਹੈ ਕਿ ਨਹੀਂ ਨਿਕਲ ਕੇ ਆਈ ਕੀ ਛੱਟਾ ਨਿਕਲਿਆ ਵਾ ਮੀਟਿੰਗ ਦਾ ਉਸ ਤੋਂ ਬਾਅਦ ਜਿਹੜੀ ਫੇਰ ਜੱਥੇਬੰਦੀਆਂ ਦੀ ਮੀਟਿੰਗ ਹੋਊਗੀ ਕਿਸ ਤਰ੍ਹਾਂ ਜਿਹੜੀ ਰਣਨੀਤੀ ਲੇਕ ਕੇ ਤੇ ਕਿੱਦਾਂ ਆਪਾਂ ਦਿੱਲੀ ਨੂੰ ਜਾਣਾ ਜਾਂ ਆਪਣੇ ਕੋਈ ਮਸਲੇ ਹੱਲ ਹੋਏ ਆ ਕਿ ਜਾਂ ਸਾਰੇ ਹੋਏ ਆ ਕਿ ਨਹੀਂ ਹੋਏ ਜਾਂ ਕਰਵਾਉਣੇ ਅਜੇ ساری ਰਣਨੀਤੀ ਜਿਹੜੀ ਬਣਾਈ ਜਾਊਗੀ ਤੇ ਬਾਕੀ ਨੌਜਵਾਨਾਂ ਵਿੱਚ ਬਹੁਤ ਜੋਸ਼ ਆ ਧੰਨਵਾਦ ਕਰਨਾ ਚਾਹੁੰਦੇ ਨੌਜਵਾਨਾਂ ਦਾ ਜਿਨ੍ਹਾਂ ਨੇ ਮੋਰਚੇ ਨੂੰ ਫਤਿਹ ਕਰਨ ਲਈ ਵਧੇ ਆ ਤੇ ਮੋਰਚਾ ਫਤਿਹ ਉਹ ਵੀ ਜਾਣਾ ਬਹੁਤ ਦੇ ਸ਼ਰਧਾਰਥੀ ਜੋਧੇ ਬੈਠੇ ਆ ਤੇ ਤੇ ਕੱਲ ਜਦ ਸੇ ਬੰਦੀਆਂ ਦੇ ਕਹਿਣ ਤੇ ਚਲੋ ਰੁਕੇ ਰਹੇ ਆ ਉਹਨਾਂ ਨੇ ਕਹਿਣਾ ਮੰਨਿਆ ਜਦ ਸੇ ਬੰਦੀਆਂ ਦਾ ਤੇ ਅੱਗੇ ਨਹੀਂ ਵਧੇ ਸ਼ਾਂਤ ਮਈ ਢੰਗ ਨਾਲ ਆਪਣਾ ਚਲੋ ਰੋਸ ਪ੍ਰਦਰਸ਼ਨ ਤੇ ਕੀਤਾ ਵਾ ਇਹ ਨੌਜਵਾਨਾਂ ਵਿੱਚ ਬਹੁਤ ਜੋਸ਼ ਆ ਬਰਾਵਾ ਦਾ ਧੰਨਵਾਦ ਕਰਦੇ ਜਿਹੜੇ ਪਿੱਛੇ ਪਿੰਡਾਂ ਉਹ ਚ ਬੈਠੇ ਉਹ ਵੀ ਬਾਰ ਬਾਰ ਖਬਰਾਂ ਪੁੱਛਦੇ ਆ ਫੋੜ ਕਰਕੇ ਪੁੱਛਦੇ ਆ ਠੀਕ ਠਾਕ ਜੇ ਬਾਕੀ ਯੋਧੇ ਜਿਹੜੇ ਜਿੰਦੇ ਆਪਣੇ ਜੱਤੇ ਬੰਦੀ ਦੇ ਐ ਸਮੇਂ ਚ ਕੀ ਘਾੜਨ ਉਹ ਸੱਟਾਂ ਲੱਗੀਆਂ ਸੀ ਜੱਤੇ ਬੰਦੀ ਦੇ ਯੋਧਿਆਂ ਦੇ ਤੇ ਬਾਕੀ ਹੁਣ ਠੀਕ ਆ ਦਵਾਈ ਬੂਟੀ ਲਈ ਆ ਤੇ ਬਿਲਕੁਲ ਚੜ੍ਹਦੀ ਕਲਾ ਵਿੱਚ ਆ ਸਿੰਘ ਫੇਰ ਜੰਗ ਨੂੰ ਤਿਆਰ ਆ ਜਦੋਂ ਵੀ ਜੱਤੇ ਬੰਦੀਆਂ ਦੇ ਆਗਰੋਂ ਕਹਿਣਗੇ ਯੋਧੇ ਉਦੋਂ ਹੀ ਫੇਰ ਡੱਟ ਜਾਣਗੇ ਕਾਰੀ ਜਾਗੇ ਵਾਹ ਜੀ ਵਾਹ ਬੜੀ ਤਕੜੀ ਗੱਲ ਹੈ ਜੀ ਵੇਖੋ ਫੌਜਾ ਤਿਆਰ ਬਰ ਤਿਆਰ ਹੋ ਰਹੀਆਂ ਨੇ ਜੀ ਸੰਘਰਸ਼ ਕਰਨ ਵਾਲੀਆਂ ਤੇ ਸਿਰਫ ਮੀਟਿੰਗ ਲਿਖੀ ਜਾਊਗੀ ਜੀ ਥੋੜੇ ਸਮੇਂ ਬਾਅਦ ਤੁਹਾਨੂੰ ਉਹ ਵੀ ਮੀਟਿੰਗ ਵੀ ਵਿਖਾਵਾਂਗੇ ਸਾਡੇ ਪ੍ਰਧਾਨਾ ਸਾਹਿਬ ਦੀ ਕਾਨਫਰੰਸ ਕੀਤੀ ਜਾਣੀ ਹੈ ਜੀ ਕੀ ਗੱਲ ਬਾਤ ਹੁੰਦੀ ਆ ਵੀਡੀਓ ਅਖੀਰ ਤੱਕ ਵੇਖਿਆ ਜੇ ਵੱਧ ਤੋਂ ਵੱਧ ਕਰਿਆ ਜੇ ਸ਼ੇਅਰ ਤੇ ਚੈਨਲ ਨੂੰ ਕਰਿਆ ਜੇ ਸਬਸਕ੍ਰਾਈਬ ਤੇ ਇਹਨੂੰ ਮਾਰੋ ਤੇ ਆਂ ਜੀ ਇਧਰ ਬਾਪੇ ਵੀ ਮਾਰਦੇ ਆ ਬੜਕਾ ਜੀ ਇਧਰ ਵੇਖੋ ਕਰਾ ਚਲ ਪਾਣੀ ਛਕ ਲਿਆ ਤਿਆਰ ਮਸ਼ਾਇਰੇ ਕਰ ਲੈ ਤਿਆਰ ਵਾਹ ਜੀ ਵਾਹ ਪ੍ਰਧਾਨ ਸਾਹਿਬ ਦੀ ਮੀਟਿੰਗ ਨੂੰ ਅਸੀਂ ਢੀਕਣ ਤਾਂ ਬਸ ਬਸ ਜੀ ਬਾਕੀ ਜਰਦੀ ਕਲਾਣਾ ਤਿਆਰ ਹੈ ਫੌਜਾਂ ਫੌਜਾਂ ਤਿਆਰ ਹੈ ਪਰ ਉੱਠੇ ਅਸੀਂ ਚਲ ਪਾਣੀ ਛਕ ਲਿਆ ਬਸ ਜਰਦੀ ਕਲਾਣਾ 8 ਹੋ ਗਏ ਹੁਣ ਬਸ ਹੁਣ ਸਾਰੀ ਦਿਹਾੜੀ ਦੇਖਾਂ ਕਿ ਬਣਦਾ ਹੈ ਨਾ ਫੌਜਾਂ ਨਾ ਵਾਹ ਜੀ ਵਾਹ ਆ ਮੋ ਸਾਹਮਣੇ ਹੋਵਾਂਗੇ ਤੇ ਫੇਰ ਤਾਂ ਲੱਗੂਗਾ ਵਾਹ ਜੀ ਵਾਹ ਲੜਦੇ ਲੋਕਾਂ ਦਾ ਜਿੰਦਾਬਾਦ ਇੱਕਾ ਜਿੰਦਾਬਾਦ ਬਾਕੀ ਆ ਜੋ ਇਹ ਜਿਹੜੇ ਬਜ਼ੁਰਗ ਤੁਸੀਂ ਵੇਖੋ ਜੀ ਇਹ ਤੁਹਾਨੂੰ ਉਮਰ ਦਾ ਦੱਸਣਗੇ ਵੀ ਕਿੰਨੀ ਆ ਇਹਨਾਂ ਦੀਆਂ ਉਮਰਾਂ ਨੇ ਕਿੰਨਾ ਇਹਨਾਂ ਦਾ ਤਜਰਬਾ ਹੈ ਜੀ ਬਾਪੂ ਜੀ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਬੋਲੇ ਬਜ਼ੁਰਗੋ ਦਿਓ ਥੋੜੀ ਜੀ ਉਮਰ ਕਿੰਨੀ ਆਪਣੀ ਉਮਰ ਤੇ 105 ਸਾਲ ਹੋ ਗਈ ਆ 105 ਸਾਲ ਉਮਰ ਜੀ ਵਾਹ ਜੀ ਵਾਹ ਵੇਖੋ ਇਹ ਆ ਸ਼ਹੀਦ ਸ਼ਾਮ ਸਿੰਘ ਰਟਾਰੀ ਦੀ ertidide ਉਹ ਜੋ ਦੇ ਵੇਖੋ 105-5 ਸਾਲ ਦੀ ਉਮਰ ਹੋ ਗਈ ਆ ਤੇ ਸਰਕਾਰਾਂ ਅਜੇ ਵੀ ਦਿੱਲੀ ਧਰਨੇ ਨੂੰ ਵੀ ਆਉਣ ਨੂੰ ਅੱਜ ਵੀ ਪੂਰੇ ਜੋਰਾ ਸ਼ੋਰਾ ਬਾਪੂ ਜੀ ਅੱਜ ਵੀ ਪੂਰੇ ਸਰਕਾਰ ਬਿਲਕੁਲ ਬਿਲਕੁਲ ਤੇ ਸਰਕਾਰ ਨੂੰ ਕੀ ਕਹਿਣਾ ਚਾਉਣੇ ਆ ਜਿਹੜੇ ਵੇਖੋ ਤੁਹਾਨੂੰ ਆ ਕੋਈ ਕਰੇ ਟੌਰ ਨਾ ਕੋਈ ਨਵਾਂ ਫੁਲਕਾ ਛਕਾਉਣ ਤੇ ਪੁੱਤ ਪੋਤਰੇ ਤੁਹਾਨੂੰ ਹਨਾ ਤੇ ਕੀ ਕਹਿਣਾ ਚਾਉਣੇ ਵੀ ਇੰਨੀ ਉਮਰ ਦੇ ਵਿੱਚ ਵੀ ਸਰਕਾਰਾਂ ਨੇ ਤੁਹਾਨੂੰ ਗੁਰੂ ਘਰ ਅਸੀਂ ਤਾਂ ਧੰਨਵਾਦ ਕਰਦੇ ਆ ਸਿੰਦਰ ਸੋਹਣਾ ਦਾ ਜਿਹੜੇ ਉੱਥੇ ਬਿਠੇ ਟਾਰੀ ਜਿਹੜੇ ਉੱਥੇ ਸਾਨੂੰ ਸਪੋਜ਼ ਕਰਕੇ ਉਹਨਾਂ ਕੋਲ ਆਇਆ ਹੈ ਵੀ ਜਾਓ ਤੁਸੀਂ ਵੇਖ ਕੇ ਆਓ ਵੀ ਇਹ ਮੋਰਚਾ ਕਿ ਤਰ੍ਹਾਂ ਦਿੱਤਣਾ ਹੈ ਇਹ ਮੋਰਚਾ ਜਿੱਤਿਆ ਗਿਆ ਏ ਸੋ ਸਾਰਾ ਸਾਰਾ ਪੰਜਾਬ ਜਿਹੜਾ ਵਾਹ ਜੀ ਵਾਹ ਉਹ ਬਿਲਕੁਲ ਮੋਦੀ ਦੇ ਪਰ ਖਿਲਾਫ ਹੋ ਗਿਆ ਏ ਤੇ ਮੋਦੀ ਤਾਂ ਉਹੀ ਖਤਮ ਹੋ ਗਿਆ ਸਮਝ ਲਓ ਤੇ ਗਾਂ ਮੋਦੀ ਨੇ ਕੀ ਆਉਣਾ ਉਹਦਾ ਪਿਛਲਾ ਸੰਭਲੀ ਤੋਂ ਨਹੀਂ ਵੜਾ ਵਾਹ ਜੀ ਵਾਹ ਵਾਹ ਜੀ ਵਾਹ ਇਹ ਅਬਜ਼ੁਰਗ ਬਾਪੂ 105 ਸਾਲ ਉਮਰ ਆ ਉਹ ਦੋਸਤ ਤੇ ਦੂਸਰੀ ਗੱਲ ਵੇਖੋ ਇਨੂੰ ਘੱਟੋ ਘੱਟ ਬਹੁਤ ਸਮਾਂ ਹੋ ਗਿਆ ਸੀ ਨਾ ਚਲੜਦੇ ਨੂੰ ਸਾਰਿਆਂ ਨੇ ਦੱਸੀ ਆ ਤੇ ਗਾੜ ਦੇ ਪਾਸੇ ਆ ਇਹਨੇ ਪੋਤਰਾ ਦਿੱਤਾ ਵਾ ਇਹਨੂੰ ਇਹ ਲਈ ਤੇ ਕਰਦੇ ਆ ਤਿਆਰ ਵੀ ਜਿਹੜਾ ਗਾਂ ਤੋਂ ਜਾਗ ਇਹਨੂੰ ਜਿਹੇ ਬੰਦਿਆਂ ਦਿੱਤਾ ਵੀ ਇਹ ਜਾਗ ਵੀ ਲੜਿਆ ਕਰੂਗਾ ਬੂਟ ਆਜਾ ਬੋਰਡ ਤੇ ਆਦਾ ਬੋਰਡ ਨਹੀਂ ਲੱਗਦਾ ਪਰ ਬਾਪੂ ਨੇ ਲਾਇਆ ਜੋ ਲਾਇਆ ਜੋ ਜੀ ਲਾਇਆ ਬੱਚਾ ਸਾਰਾ ਯਾਰ ਅੱਠ ਨੌ ਸਾਲਾਂ ਦਾ ਬਿਲਕੁਲ ਟੋਟੜੇ ਆ ਬਾਪੂ ਜੀ ਵਾਹ ਜੀ ਵਾਹ ਟੋਟੜੇ ਵੀ ਆ ਬਾਪੂ ਜੀ ਵਾਹ ਜੀ ਵਾਹ ਵੇਖੋ ਜੀ ਨਾਲ ਹੀ ਫੌਜਾਂ ਤਿਆਰ ਪਰ ਤਿਆਰ ਰਹਿੰਦੀਆਂ ਨੇ ਜੀ ਬੜੀ ਤਕੜੀ ਗੱਲ ਆ ਜੀ ਕਰੋ ਵੀਡੀਓ ਸ਼ੇਅਰ ਵੇਖੋ ਆ ਬਜ਼ੁਰਗ ਵੀ ਤੇ ਨਾਲ ਪੁੱਤਰੇ ਵੇਖੋ ਕਿ ਰਹਿਣ ਅੱਜ ਵੀ ਪੂਰਾ ਮਾਣ ਆ ਜੀ ਵੇਖੋ ਆਹ ਹਾਂ ਤੇ ਇਹ ਬਾਈ ਜੀ ਬਾਪੂ ਦਾ ਬੋਰ ਬਾਪੂ ਨੇ ਬੋਰ ਦੀ ਥਾਂ ਦੇ ਬੋਰ ਲਾਇਆ ਲਾਇਆ ਜੀ ਲਾਇਆ ਵੇਖੋ ਛੋਰਾ ਜੀ ਵੇਖੋ ਜੀ ਬੜੀ ਤਗੜੀ ਗੱਲ ਆ ਜੀ ਇਹਨੇ ਵੀ ਕਹਿਣਾ ਸੀ ਵੀ ਮੈਂ ਆਪਦੇ ਬਜ਼ੁਰਗਾਂ ਦੇ ਨਾਲ ਜਾਂਦਾ ਰਿਆਂ ਤੇ ਬਾਪੂ ਨੂੰ ਵੀ ਮਾਣ ਹੋਣਾ ਵੀ ਠੀਕ ਆ ਬਾਪੂ ਮੇਰਾ ਕਿਤੇ ਚੰਗੇ ਰਾਹ ਤੇ ਮੈਂ ਆਪਦੇ ਪੁੱਤਰੇ ਨੂੰ ਪਾਇਆ ਵਾ ਜੀ ਆਹ ਗੱਲ ਆ ਜੀ ਲੜਦੇ ਲੋਕਾਂ ਦਾ ਇੱਕਾ ਜਿੰਦਾਬਾਦ ਜੀ ਧੰਨਵਾਦ ਜੀ ਕਰੋ ਵੀ ਇਕਰਾ ਬੈਰ ਨੂੰ ਜਸਦਾ ਪੜਾ ଫଟୋ <laughs>